Sukh Ratia ਤੇਰੀ ਪਜਾਮੀ ਐ ਪਾੜਨੀ ਐ ਕਰਕੇ ਨਾ ਐ ਮਾਰਨੇ ਛੁਰੇ, ਨਾਨ ਸਟਾਪ ਛੁਰੇ ਮਾਰਨੇ ਮੈਂ ਉਹਦੇ ਕਿਸੇ ਦਿਨ।
ਪਿਛਲੇ ਦਿਨੀ ਹੀ Sukh Ratia ਨੇ ਕੁਝ ਪੋਸਟਾਂ ਸਾਂਝੀਆਂ ਕੀਤੀਆਂ ਸਨ, ਜਿਸ ਵਿੱਚ Sukh Ratia ਨੇ ਸਾਰਿਆਂ ਦਾ ਧੰਨਵਾਦ ਕਰਦੇ ਹੋਏ ਦੱਸਿਆ ਸੀ ਕਿ ਉਹ ਮਿਸਟਰ ਇੰਡੀਆ ਬਣ ਗਏ ਹਨ। ਤੁਹਾਨੂੰ ਦੱਸ ਦਈਏ ਕਿ ਅੱਜ Kirat Mota live ਆਇਆ ਸੀ। ਲਾਈਵ ਵਿੱਚ Kirat ਮੋਟੇ ਨੇ Sukh Ratia ਦੇ ਕੱਪੜਿਆਂ ਦਾ ਮਜ਼ਾਕ ਉਡਾਉਂਦੇ ਹੋਏ ਨਾਲ ਹੀ ਉਸ ਦੇ ਮਿਸਟਰ ਇੰਡੀਆ ਬਣਨ ਦੀਆਂ ਵੀ ਧੱਜੀਆਂ ਉਡਾ ਦਿੱਤੀਆਂ।
ਬਾਕੀ ਕੁਝ ਵੀ ਜ਼ਿੰਦਗੀ 'ਚ ਕਰ ਲਓ, ਬਸ ਮਿਸਟਰ ਇੰਡੀਆ ਨਾ ਬਣ ਜਾਓ ਭੀੜੀ ਪਜਾਮੀ ਪਾ ਕੇ। ਰੌਲੇ ਜਿਹੜੀ ਚੀਜ਼ਾਂ ਦੇ ਸਾਡੇ ਨਾਲ ਰੱਖੇ ਆ, ਉਹ ਰੌਲੇ ਤਾਂ ਹੈ ਹੀ ਨਹੀਂ। ਰੌਲੇ ਤਾਂ ਇਹ ਗੱਲ ਦੇ ਆ, ਤੁਸੀਂ ਸਟੇਜਾਂ ਤੇ ਚੜ੍ਹ ਕੇ ਲੋਕਾਂ ਨੂੰ ਝੂਠ ਮਾਰ ਰਹੇ ਹੋ ਅਸੀਂ ਮਿਸਟਰ ਇੰਡੀਆ ਬਣ ਗਏ। ਜਿਨ੍ਹਾਂ ਨੂੰ ਨੌਲੇਜ ਹੀ ਨਹੀਂ ਉਹ ਚੀਜ਼ਾਂ ਬਾਰੇ, ਤੁਸੀਂ ਉਹਨਾਂ ਨੂੰ ਝੂਠ ਬੋਲ ਰਹੇ ਹੋ। ਤੁਸੀਂ ਸੱਚ ਕਿਉਂ ਨਹੀਂ ਦੱਸਦੇ ਯਾਰ? ਅਸੀਂ ਪੰਜ ਹਜ਼ਾਰ ਦੇ ਕੇ ਐਂਟਰੀਆਂ ਕੀਤੀਆਂ ਤੇ ਪੰਜ ਹਜ਼ਾਰ ਦੇ ਕੇ ਮਿਸਟਰ ਇੰਡੀਆ ਦੇ ਖਿਤਾਬ ਜਿੱਤੇ, ਉਹ ਵੀ ਫੇਕ। ਤਨੂ ਵੀ ਬਣੀ ਸੀ ਮਿਸਟਰ, ਤਾਂ ਇੱਕ ਮਿੰਟ, ਤਨੂ ਨੇ ਖੇਡਿਆ ਸੀ ਕਿ ਰਨ ਅਪ ਰਹੀ ਸੀ, ਉਹਦੀ ਪੋਸਟ ਵੀ ਪਾਈ ਉਹਨੇ, ਚੈੱਕ ਕਰ ਲਿਓ, ਰਨ ਅਪ ਰਹੀ ਸੀ ਕਾਹਦੇ ਚ, ਮਿਸਟਰ ਮਿਸਿਸ ਯੂਪੀ ਕੁਝ ਇਦਾਂ ਕਰਕੇ ਹਨਾ। ਤੇ ਮੁਰਾਦਾਬਾਦ ਭਾਈ ਸਟੇਜ ਲੈਵਲ ਹੁੰਦੇ ਆ ਸ਼ੋਜ਼ ਆ, ਇੱਕ ਸਟੇਜ, ਦੋ ਸਟੇਜ, ਤਿੰਨ ਸਟੇਜ। ਜਿਨ੍ਹਾਂ ਨੇ ਜ਼ੋਨਲ ਵਗੈਰਾ ਖੇਡੀਆਂ, ਨੈਸ਼ਨਲਸ ਖੇਡੇ ਨੇ, ਉਦਾਂ ਹੀ ਸੇਮ ਇਹ ਹੁੰਦਾ ਹੈ। ਰੌਲਾ ਤਾਂ ਇਹ ਗੱਲ ਦਾ ਤੁਸੀਂ ਝੂਠ ਕਿਉਂ ਬੋਲਦੇ ਹੋ? ਰੌਲਾ ਤਾਂ ਸਾਲਾ ਇਹ ਗੱਲ ਦਾ ਹੈ ਹੀ ਨਹੀਂ ਤੁਸੀਂ ਮਾੜੇ ਹੋ, ਤੁਸੀਂ ਵਧੀਆ ਹੋ, ਘਟੀਆ ਹੋ। ਰੌਲਾ ਤਾਂ ਇਹ ਗੱਲ ਦਾ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ। ਮਿਸਟਰ ਇੰਡੀਆ ਬਣ ਗਏ, ਵਾਹ ਜੀ ਵਾਹ। ਅਸੀਂ ਤਾਂ ਭੈਣ ਚੋਦ ਐਵੇਂ ਰਹਿ ਗਏ ਮੋਟੇ।